ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਤੇ ਮੈਂ ਆ ਚੁੱਕਾ ਕਾਰ ਤੇ। ਇਹ ਦੋਵਾਂ ਭੈਣ ਭਰਾਵਾਂ ਨੇ, ਉਹ ਭੂਆ ਭਤੀਅ ਨੇ ਇੱਕੋ ਜਿਹਾ ਸੂਟ ਪਾਇਆ ਈ। ਭੂਆ ਭਤੀਆ, ਓ ਭੂਆ ਭਤੀਆ, ਅੱਜ ਇੱਕੋ ਜਿਹੇ ਸੂਟ ਪਾਏ ਦੋਵਾਂ ਜਣਿਆਂ ਨੇ। ਤੇ ਧੁੱਪ ਬੜੀ ਮਿੱਠੀ ਮਿੱਠੀ ਨਿਕਲੀ। ਮੰਮੀ ਇੱਧਰ ਅਦਰਕ ਛਿੱਲਣ। ਮੰਮੀ, ਇੰਨਾ ਅਦਰਕ ਕੀ ਕਰਨਾ ਜੇ? ਅਚਾਰ ਪਾਉਣਾ ਏ। ਮੰਮੀ, ਅੱਜ ਮਨਦੀਪ ਤੇ ਮੰਮੀ ਨਿੰਬੂ ਦਾ ਅਚਾਰ ਪਾਉਣਗੇ। इधर हम आ चुके हैं। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਕੀ ਕਰਨ ਡਈ? ਐਡਰੈਸ ਲਿਖਣ ਡਈ ਆਂ ਆਪਣੇ? ਤੇ ਬੜੇ ਬੂਟ ਪਾਏ ਜਰਾਬਾਂ ਨਾਲ।
ਠੰਡ ਲੱਗਦੀ, ਮੈਂ ਤਾਂ ਕਰਕੇ।
ਠੰਡ ਲੱਗਦੀ? ਬਰਫ਼ ਪੈਣ ਡਈ ਬਾਹਰ?
ਬਹੁਤ ਪੈਣ ਡਈ।
ਅੱਛਾ।
ਤਾਂ ਧਿਆਨ ਉਹਦੇ ਚੀਜ਼ੀ ਵੱਲ ਪੈ ਗਿਆ।
ਚੀਜ਼ੀ ਮੇਰੀ ਚੁੱਕੀ।
ਹੋਰ ਸੁਣਾਓ, ਕਿੱਦਾਂ ਰਿਹਾ ਸਫ਼ਰ?
ਸਫ਼ਰ ਬਹੁਤ ਵਧੀਆ ਰਿਹਾ, ਬਹੁਤ ਮਜ਼ਾ ਆਇਆ ਅੱਜ, ਨਜ਼ਾਰੇ ਸੀ ਡਿਊਟੀ ਤੇ, ਕਿਆ ਬਾਤਾਂ ਸੀ, ਠੰਡ ਬੜੀ ਸੀ ਅੱਜ। ਤੇ ਸਵੇਰ ਦਾ ਹੀਟਰ ਸੇਕ ਸੇਕ ਕੇ ਮਸਾਂ ਦਿਨ ਲੰਘਾਇਆ। ਆਉਂਦਿਆਂ ਮੇਰੀ ਸ਼ੁਰੂਆਤ ਹੋਈ ਗਰਮ ਗਰਮ ਖਿਚੜੀ ਤੋਂ, ਜਿਹਦਾ ਧੂੰਆਂ ਅਜੇ ਬਹੁਤ ਵਧੀਆ ਨਿਕਲ ਰਿਹਾ ਗਰਮ ਗਰਮ। ਗੁਰਨਿਵਾਜ ਮੇਰੇ ਲਾਗੇ ਸੁੱਤਾ ਆ ਤੇ ਮੈਂ ਟੀਵੀ ਵੇਖਣ ਲੱਗਾ।
ਦਹੀਂ ਖਾਣਾ?
ਦਹੀਂ ਖਾਣਾ, ਤੈਨੂੰ ਪਤਾ ਮੈਨੂੰ ਕਿੰਨੀ ਖੰਘ ਹੁੰਦੀ, ਮੈਂ ਪਰਹੇਜ਼ ਆ, ਚੌਲ ਵੀ ਨਹੀਂ ਖਾਣੇ ਚਾਹੀਦੇ ਤੇ ਮੈਂ ਹੁਣ ਚੱਲ ਬਣਾਏ ਆ ਤੇ ਮੈਂ ਕਿਹਾ ਚੱਲ ਖਾ ਹੀ ਲੈਂਦੇ ਆ।
ਮੈਂ ਕੋਲ ਨੂੰ ਦੇ ਆਉਂਦੀ।
ਨਹੀਂ ਨਹੀਂ, ਮੈਂ ਨਾ ਖਾਊਂ। ਹੁਣ ਤੂੰ ਘਰ ਵਾਲੇ ਦਾ ਹਿੱਸਾ ਆਪਣੀ ਉਹਨੂੰ ਦੇਂਗੀ।
ਨਹੀਂ, ਤਾਂ ਕੱਢ ਆਈ ਮੈਂ।
ਨਹੀਂ ਨਹੀਂ।
ਹੁਣ ਸੀਟੀਆਂ ਗਿਣ ਲਈਆਂ ਹੋਣੀਆਂ।
ਹਾਂ, ਉਹਨੂੰ ਬਾਸ਼ਨਾ ਵੀ ਚਲ ਗਈ ਨਹੀਂ। ਧੂੰਏਂ ਦੀ ਸਮੈਲ ਨਹੀਂ ਜਾਂਦੀ ਜਿੱਦਾਂ ਟੌਮ ਐਂਡ ਜੈਰੀ ਚ ਐ ਆਉਂਦਾ ਈ ਉਹ ਚੂਹਾ, ਉਹ ਬਿੱਲੀ ਐ ਕਰਦੀ ਉੱਡਦੀ ਹਵਾ ਚ।
ਤੁਸੀਂ ਕੁਛ ਬਣਾਉਣਾ? ਮੈਂ ਕਿਹਾ ਨਹੀਂ, ਮੇਰਾ ਜੀ ਕੀਤਾ, ਭੁੱਖ ਲੱਗੀ। ਮੈਂ ਸੋਚਿਆ ਬਾਹਰ ਦਾ ਕੁਛ ਨਹੀਂ ਖਾਣਾ, ਤਾਂ ਕਰਕੇ ਨਹੀਂ ਖਾ ਕੇ ਆਈ।
ਅੱਛਾ ਅੱਛਾ, ਅੰਦਰ ਦਾ ਖਾ ਲੈਣਾ ਸੀ ਤੂੰ। ਜਿੱਦਾਂ ਇੱਕ ਬੁੱਢੀ ਤੇਰੇ ਵਰਗੀ ਹੁੰਦੀ ਤੇ ਉਹ ਕਿਤੇ ਨਾ ਸਮੋਸੇ ਦਾ ਨਾ ਆਲੂ ਆਲੂ ਕੱਢ ਕੇ ਖਾ ਜਾਂਦੀ ਤੇ ਬਾਹਰਲਾ ਹਿੱਸਾ ਰਹਿਣ ਦਿੰਦੀ। ਤੇ ਉਹ ਭਾਈ ਉਹਨੂੰ ਕਹਿੰਦਾ ਵੀ ਭੈਣ, ਤੂੰ ਸਮੋਸੇ ਦਾ ਬਾਹਰਲਾ ਹਿੱਸਾ ਕਿਉਂ ਨਹੀਂ ਖਾਧਾ? ਆਂਹਦੀ, ਡਾਕਟਰ ਨੇ ਮੈਨੂੰ ਬਾਹਰਲਾ ਹਿੱਸਾ ਮਨ੍ਹਾ ਕੀਤਾ ਖਾਣ ਲਈ।
ਆਪਣੇ ਕੋਲੋਂ ਬਣਾਈ ਨਾ ਗੱਲ।
ਨਹੀਂ, ਕੋਲੋਂ ਨਹੀਂ ਬਣਾਈ, ਮੈਂ ਸੁਣੀ। ਤੇਰੇ ਵਰਗੀ ਹੁੰਦੀ ਆ ਬੁੜੀ, ਉਹ ਦਿਮਾਗ ਉਹਦਾ ਤੇਰੇ ਵਰਗਾ ਹੁੰਦਾ।
ਚਲੋ ਚੱਲੀਏ ਗਿਫਟ ਲੈਣ।
ਕਿਹਦਾ ਗਿਫਟ?
ਮੇਰੇ ਵਾਸਤੇ।
ਮੇਰਾ ਵਿਆਹ ਆਇਆ ਸੀ। ਹੈਂ? ਕੋਟੀ ਇੱਕ ਅੱਧੀ ਹੋਰ ਪਾ ਲੈਣੀ, ਥੱਲੇ ਉਹਦੀ ਕਾਲਰਾਂ ਝਾਤੀਆਂ ਮਾਰਨੀਆਂ।
ਮੰਮੀ ਆਖਣ ਡਈ ਕਿ ਦੋ ਕੋਟੀਆਂ ਪਾਇਆ ਕਰ ਮੁੰਡੇ ਕਰਕੇ।
ਖਾ ਲਈ ਭੈਣ ਖਿਚੜੀ? ਭੈਣ ਅੱਜ ਲਿਆਈ ਚਾਹ ਬਣਾ ਕੇ ਵਧੀਆ ਜੀ।
ਸੁੱਖ ਨੂੰ ਕਿਹਾ ਖਿਚੜੀ ਖਾ ਲਾ, ਦੀਦੀ ਸੁੱਖ ਕਹਿੰਦੀ ਇਹ ਵੀ ਕੋਈ ਖਾਣ ਵਾਲੀ ਚੀਜ਼ ਹੈ।
ਇਹ ਕੀ ਖਾਂਦੀ ਹੈ?
ਇਹ ਖਾਂਦੀ ਪਿੰਨੀਆਂ ਪੁੰਨੀਆਂ।
ਅੱਛਾ, ਆਹ ਧੂੰਏਂ ਵਾਲੀ ਚਾਹ ਲਿਆਂਦੀ ਅੱਜ ਭੈਣ ਨੇ ਲੌਂਗ ਲਾਚੀ ਪਾ ਕੇ, ਲੌਂਗਾਂ ਵਾਲੀ ਚਾਹ ਆ।
ਗੱਲ ਸੁਣੋ, ਸੁੱਖ ਦੀਦੀ ਨੂੰ ਹੁੰਦਾ ਮਨਦੀਪ ਚਾਹ ਨਾ ਦੱਸਦੇ, ਦੀਦੀ ਸੁੱਖ ਨਾ ਜਦੋਂ ਡੈਡੀ ਸੇ ਰੋਟੀ ਨਹੀਂ ਖਾਂਦੇ, ਦਵਾ ਦਵ ਸਪੀਡ ਚ ਭੱਜੀ ਹੁੰਦਾ ਤਾਂ ਕੁੱਕਰ ਚ। ਮੇਰੀ ਚਾਹ ਨੂੰ ਕਹਿੰਦੀ ਕੁਝ ਵਿੱਚ ਪਾਈਂ ਨਾ, ਮੈਂ ਆਪੇ ਬਣਾਉਂਗੀ।
ਨਹੀਂ, ਤੂੰ ਇਹ ਜਿੱਦਾਂ ਤੂੰ ਮੰਮੀ ਨੂੰ ਕਹਿੰਦੀ ਨਾ, ਮੰਮੀ ਨਹੀਂ ਚਾਹ ਚੰਗੀ ਬਣਾਉਂਦੀ, ਉਹ ਵੀ ਤੈਨੂੰ ਆਂਹਦੀ, ਤੂੰ ਵੀ ਨਹੀਂ ਚੰਗਾ, ਸੁੱਖ ਆਪਣੀ ਹੱਥਾਂ ਦੀ ਆਪ ਹੀ ਚਾਹ ਪੀਂਦੀ ਹੈ।
ਏਦਾਂ ਸਾਰੇ ਬੜੇ ਜਣੇ ਏਦਾਂ ਹੁੰਦੇ ਜਿਹਨਾਂ ਨੂੰ ਚਾਹ ਮਜ਼ਾ ਆਪਣੇ
ਨਹੀਂ, ਮੈਂ ਪਹਿਲਾਂ ਉੱਥੇ ਚਾਹ ਨਹੀਂ ਪੀਂਦੀ ਇਟਲੀ, ਹੁਣ ਇੱਥੇ ਆਣ ਕੇ ਪੀਣ ਲੱਗੀ।
ਹਾਂ।
ਤੁਹਾਡੇ ਵੱਲ ਵੇਖ ਕੇ।
ਆ ਤੇ ਭਾਜੀ ਭਾਵੇਂ ਕਹਿਣ ਵੀ ਤੇ
ਮੈਂ ਨਾ ਡਿਊਟੀ ਤੇ ਘੱਟੋ ਘੱਟ ਨਹੀਂ ਤੇ ਛੇ ਵਾਰੀ ਚਾਹ ਪੀਂਦਾ ਈ ਮੈਂ।
ਮੈਨੂੰ ਪਤਾ ਤੂੰ ਕੰਮ ਕਰਦੇ ਮੈਂ ਚਾਹ ਫੜ ਲੈਂਦੇ ਨੇ ਪੱਕਾ।
ਵੇਖ ਲਾ ਏਦਾਂ ਕਰਦੀ, ਦੱਸ ਮੈਂ ਕੰਮ ਨਹੀਂ ਕਰਦਾ? ਸੁੱਖ ਦਾ ਸੁੱਖ ਦੱਸ।
ਤੇ ਮੈਨੂੰ ਫ੍ਰੀ ਤਨਖਾਹ ਦਿੰਦੇ।
ਆਹ ਦਾ ਫ੍ਰੀ ਕੋਈ ਤਨਖਾਹ ਦਿੰਦਾ। ਤੇ ਆ ਵਿਚਾਰੀ ਦਾ ਖਾਣ ਨਾਲ ਮੋਢਾ ਪੀੜ ਹੁੰਦਾ ਪਿਆ ਈ, ਹਨਾ? ਆਹ ਤੇ ਹੁਣ ਨਹੀਂ ਤੇਰੇ ਹੋਣ ਡਿਆ। ਆ ਸੁੱਖ ਆਉਣ ਡਈ ਟੀਵੀ 'ਚ। ਸੁੱਖ ਭੈਣ, ਤੂੰ ਟੀਵੀ 'ਚ ਆਉਣ ਡਈ, ਓ ਵੇਖ।
ਕੱਲ੍ਹ ਵਾਲੀ ਵੀਡੀਓ ਲਾਈ, ਮੈਂ ਵੇਖੀ ਭਲਾ ਕੀ ਬਣਾਇਆ ਨਾ।
ਦੇ ਹੀ ਆਵਾਂ ਕਵਲ ਨੂੰ, ਨਹੀਂ ਤੇ ਇਹਨੇ ਵੇਖ ਕੇ ਲਾਲਾਂ ਸੁੱਟਣ ਦੀ ਨੀ ਵਿਚਾਰੀ।
ਇਹ ਆਪਣਾ ਹੀ ਕਾਰੋਬਾਰ ਕਰੀ ਜਾਂਦੀ ਸੂਟਾਂ ਸਾਟਾਂ ਦੇ।
ਮੈਨੂੰ ਬੜਾ ਮਜ਼ਾ ਆਉਂਦਾ।
ਮੈਨੂੰ ਜ਼ਿਆਦਾ ਤੂੰ ਵਿੱਚੋਂ ਮੈਨੂੰ ਯਾਦ ਆ, ਕੋਈ ਆਈਫੋਨ 16 17 ਦਵਾਏਂਗੀ ਮੈਨੂੰ ਹੁਣ?
ਮੈਂ ਨਹੀਂ ਦਵਾਉਂਗੀ, ਤੁਸੀਂ ਦਵਾਓਗੇ।
ਤੂੰ ਕਰਨਾ।
ਮੈਂ ਨਹੀਂ।
ਬੁੜੀਆਂ ਦੇ ਹੱਥਾਂ 'ਚ ਚੰਗੇ ਲੱਗਦੇ ਮਹਿੰਗੇ ਫੋਨ।
ਬੁੜੀਆਂ ਹੱਥਾਂ 'ਚ ਝਾੜੂ ਮਿਲਾ ਚੰਗਾ ਲੱਗਦਾ।
ਵੇਖੋ ਜੀ, ਕੱਲ੍ਹ ਹੈਗੀ ਮੇਰੀ ਮੈਰਿਜ ਐਨੀਵਰਸਰੀ, ਯਾਨੀ ਕਿ ਕੱਲ੍ਹ ਮੇਰੀ, ਅੱਜ ਜਿਹੜਾ ਸਗਨ ਸੀ ਨਾ ਮੇਰਾ, ਅੱਜ ਮੇਰੀ ਆਜ਼ਾਦੀ ਦਾ ਲਾਸਟ ਦਿਨ ਸੀ।
ਹਾਂ।
इसके बाद मैं गुलाम ਹੋ ਗਿਆ। ਕਿਉਂ ਸੁੱਖ? ਸੁੱਖ ਹੱਸਦੀ।
ਆਪ ਗਿਫਟ ਦੇ ਦੇਣੀ ਤੁਹਾਨੂੰ ਮੈਂ।
ਆ ਗਿਫਟ ਦੇਣ ਲੱਗੀ ਭੈਣ। ਪਹਿਲਾਂ ਲੈ ਲਓ ਗਿਫਟ, ਲੈ ਲਓ ਗਿਫਟ, ਲੈ ਲਓ ਗਿਫਟ, ਲੈ ਲਓ। Thank you, thank you.
ਪਿਛਲੀ ਵਾਰ ਬੜੇ ਜਣਿਆਂ ਨੇ ਇਹ ਗੱਲ ਕਹੀ ਕਿ ਇਹ ਦੀਦੀ, ਅਗਲੀ ਅੱਜ ਮੈਰਿਜ ਐਨੀਵਰਸਰੀ ਹੋਊਗੀ ਨਾ, ਤੁਹਾਡੇ ਨਾਲ ਤੁਹਾਡਾ ਕਾਕਾ ਹੋਊਗਾ। ਸੱਚੀ।
ਤੇ ਹਾਂ, ਹੁਣ ਅਸੀਂ ਕਹਿਣਾ ਕਿ ਚੱਲ ਅਗਲੀ ਵਾਰੀ ਸੁੱਖ ਦੀ ਮੈਰਿਜ ਐਨੀਵਰਸਰੀ ਆਵੇ ਤੇ ਨਾਲ ਹੀ ਅਗਲੀ ਵਾਰੀ ਕਹਿੰਦੇ ਆ ਵੀ ਉਹ ਸੁੱਖ ਦੀ ਮੈਰਿਜ ਐਨੀਵਰਸਰੀ ਆਵੇ ਤੇ ਮਹਾਰਾਜ ਇਹਨੂੰ ਧੀ ਪੁੱਤ ਦਵੇ।
ਮਹਾਰਾਜ ਭੂਈ ਨੂੰ ਵੀ ਦਵੇ ਸੋਹਣਾ ਜਿਹਾ ਕਾਕਾ।
ਆਹੋ, ਤੇ ਹੁਣ ਵੇਖੋ ਮੇਰੀ ਗੱਲ ਸੁਣੋ, ਮਨਾਓ, ਕੱਲ੍ਹ ਕੇਕ ਕੱਟਣਾ ਤੂੰ ਕਹਿਣ ਨਹੀਂ ਸੱਚ।
ਹਾਂਜੀ।
ਕੀ ਖਾਣਾ ਨਾਲ ਹੋਰ? ਸੋ ਕੀ ਖਾਣਾ?
ਜੋ ਵੀ, ਪਕੌੜੇ ਖਾਣੇ ਆ ਸਾਰਿਆਂ ਦੇ, ਪੀਜ਼ਾ ਵੀ ਨਹੀਂ ਖਾਣਾ ਤੇ ਉਹ ਵੀ ਨਹੀਂ ਖਾਣਾ।
ਚੱਲ ਚੰਗਾ ਸਗੋਂ ਪੀਜ਼ੇ ਦੇ ਵਾਹ ਪੈਸੇ ਲੱਗ ਜਾਣੇ। ਤੇ ਕੀ ਕਹਿੰਦੇ ਨੇ, ਮਨਾਓ ਮਨਾਓ ਸਾਲੋ, ਮੇਰੀ ਬਰਬਾਦੀ ਕਾ ਜਸ਼ਨ ਮਨਾਓ।
ਮੇਰੇ ਨਾਲ ਹੀ ਤੁਹਾਡਾ ਘਰ ਬਾਰ ਆ।
ਤੇ ਮੈਂ ਕਦੋਂ ਆਖਿਆ? ਉਸ ਤੋਂ ਬਾਅਦ ਮੈਨੂੰ ਜੇਲਰ ਤੋਂ ਬਿਨਾਂ ਜੇਲ੍ਹ ਹੁੰਦੀ ਕਦੀ? ਏਦਾਂ ਹੀ ਹੁੰਦਾ ਸੁੱਖ, ਤੂੰ ਦੱਸ, ਕੈਦੀ ਤੋਂ ਬਿਨਾਂ ਜੇਲ੍ਹ ਸੱਜਦੀ ਐ? ਮੈਂ ਹੋ ਗਿਆ ਕੈਦੀ, ਤੇ ਜੇਲਰ ਤੋਂ ਬਿਨਾਂ ਵੀ ਨਹੀਂ ਸੱਜਦੀ। ਜੇ ਕੋਈ ਰਾਖੀ ਨਹੀਂ ਕਰੂਗਾ ਤੇ ਕੈਦੀ ਭੱਜੂਗਾ। ਤੇ ਇਹ ਹੈਗਾ ਜੇਲਰ। ਮੰਮੀ ਨੂੰ,
ਮੰਮੀ ਨੇ ਕਦੀ ਨਹੀਂ ਹੱਸਣਾ।
ਮੰਮੀ ਨੇ ਹੱਸਣਾ, ਮੰਮੀ ਹੋਰ ਗੱਲੋਂ ਹੱਸਣਾ ਹੈ। ਮੰਮੀ ਨੂੰ ਪਤਾ, ਮੰਮੀ ਨੂੰ ਗੁਰਨਿਵਾਜ ਕੋ ਹਸਾ ਆਇਆ, ਇਹਨਾਂ ਨੇ ਹੱਸਣਾ ਅੱਜ।
ਚੀਚੀ ਕਾਕਾ।
ਮੰਮੀ।
ਵੀਰ ਜੀ ਨੇ ਤੂੰ ਕੀ ਮੁੰਡੇ ਦਾ ਨਾਂ ਹੀ ਪਾਤਾ ਕਾਕਾ, ਕੀ ਕਰਦੇ ਆ? ਆਂਦਾ ਜਦੋਂ ਤੂੰ ਬੋਲਦੀ ਮੈਨੂੰ ਚੇਤਾ ਆ ਜਾਂਦਾ। ਮੈਂ ਅੱਜ ਵੇਖਿਆ ਕਾਕਾ ਦੁੱਧ ਪੀਣਾ ਵੀ ਗਿਆ ਤੇ ਤੂੰ ਓਦਾਂ ਉਹਦੇ ਵਾਂਗ ਕਰਦਾ ਵੀ ਮੈਂ ਫਿਰ ਕੀ ਵੀ ਕੋਈ ਵਿਚਾਰੇ ਏਦਾਂ ਦੇ।
ਸੁਖਪ੍ਰੀਤ, ਮੈਨੂੰ ਹਾਸਾ ਬੜਾ ਆਉਂਦਾ ਸੀ ਸੁੱਖ। ਸੰਦੀਪ ਭਾਈ ਨੂੰ ਦੱਸਿਆ ਸੀ ਮੈਂ, ਭਾਜੀ ਸਾਡਾ ਏਦਾਂ ਦਾ ਹੁੰਦਾ, ਨਾਲ ਹੀ ਸੁੱਖ, ਸੁੱਖਪ੍ਰੀਤ ਆ ਗਈ ਕੰਮ ਤੋਂ। ਸੁਖਪ੍ਰੀਤ ਨੇ ਚਾਹ ਪੀ ਲਈ ਆ। ਤੁਸੀਂ ਕਿੱਥੇ ਚੱਲੀਆਂ ਨੀ?
ਉਹ ਮਗਰ ਧਨੀਆ ਲਾਇਆ ਤੋੜਨ ਚੱਲੇ।
ਧਨੀਆ ਕਿ ਪਾਲਕ?
ਪਾਲਕ ਵੀ, ਧਨੀਆ ਵੀ।
हम जा रहे हैं गाइस, ਧਨੀਆ ਤੋੜਨੇ, ਪਾਲਕ ਤੋੜਨੇ। ਮੈਂ ਲਿਆਂਦੇ ਬੂਟ, ਆਵੇ ਕਿੱਡੇ ਸੋਹਣੇ ਸਪਾਰਟਨ ਦੇ, ਜਲੰਧਰੋਂ ਵਧੀਆ ਬੂਟ, ਇੱਕ ਨੰਬਰ ਦੀ ਕੁਆਲਿਟੀ ਦੇ, ਠੰਡ ਵਾਲੇ। ਕਿੱਟ ਧੋ ਗਿਆ ਆ, ਧੋ ਦੇ ਸਾ, ਸਵੇਰੇ ਛੁੱਟੀ ਆ।
ਆਹ ਬੂਟ ਹੀ?
ਆਹੋ, ਆਹ ਬੂਟ ਲਿਆਂਦੇ ਵੇ ਚੰਗੇ ਵਾਲੀਬਾਲ ਖੇਡਣ ਵਾਸਤੇ। ਤੇਰਾ ਭਰਾ ਵਾਲੀਬਾਲ ਬੜਾ ਵਧੀਆ ਖੇਡਦਾ ਸੀ। ਆ ਬੱਲੇ ਗਿਆਨੀ, ਗਿਆਨੀ ਕੀ ਹਾਲ ਈ? ਤੂੰ ਇੱਥੇ ਰਹਿਣਾ ਕੋਠੇ ਤੇ ਹੀ? ਤੈਨੂੰ ਥੱਲੇ ਨਹੀਂ ਵਾੜਦੇ।
ਇਹ ਬੂਟ ਭਲਾ ਕਿਹੜੇ ਆ?
ਕਿਹੜੇ ਬੂਟ ਆ ਇਹ?
ਜਿਹੜੇ ਵੇਖਿਆ ਆਪਾਂ ਗਾਂਧੀ ਨੇ ਗੱਡੀਆਂ ਦੇ ਉੱਤੇ ਨਹੀਂ ਰੱਖ
ਨਹੀਂ, ਗੱਡੀਆਂ ਤੇ ਰੱਖ ਕੇ ਲਾਏ ਤੇ ਫਿਰ ਕੀ ਆ, ਉਹ ਵੀ ਪਾ ਹੀ ਸਕਦੇ ਆ, ਉਹਨੂੰ ਕੀ ਆ?
ਇਹ ਉਹ ਬੂਟ ਆ।
ਉਹ ਵੀ ਪਾ ਸਕਦੇ ਅਸੀਂ, ਉਹਨੂੰ ਕੀ ਆ?
ਵੇ ਗੁਰਾਮਤ, ਖਿਚੜੀ ਖਾਣੀ?
ਗਿਆਨੀ, ਕੱਲ ਮੇਰੀ ਹੈਗੀ ਮੈਰਿਜ ਐਨਵਰਸਰੀ।
ਵਧਾਈ ਹੋਵੇ ਬਹੁਤ ਬਹੁਤ। ਅੱਜ ਤੁਹਾਡਾ ਸਗਨ ਈ।
ਅੱਜ ਸਾਡਾ ਸਗਨ ਈ। ਅੱਜ ਤੂੰ ਉੱਥੇ ਕੋਟ ਪੈਂਟ ਪਾ ਕੇ ਐਂ ਭੰਗੜਾ ਪਾਉਣ ਡਿਆ।
ਆਹਾ।
ਪੈਲਸ 'ਚ।
ਪਤਾ ਨਹੀਂ ਲੱਗਾ ਆਪਣੀ ਜ਼ਿੰਦਗੀ ਦੇ 5 ਸਾਲ ਨਿਕਲ ਗਏ।
ਆਂਦੀ ਵੇਖ ਲਓ, ਵੇਖਦਿਆਂ ਵੇਖਦਿਆਂ, ਮਨਦੀਪ, ਵੇਖਦਿਆਂ ਵੇਖਦਿਆਂ ਸਾਡੀ ਕੀ ਆਂਦੇ ਮੈਰਿਜ ਐਨਵਰਸਰੀ 5 ਸਾਲ ਨਿਕਲ ਗਏ। ਤੇਰੇ ਵੇਖਦਿਆਂ ਵੇਖਦਿਆਂ ਨਾ ਨਿਕਲੇ ਨੇ, ਮੇਰੀ ਤਾਂ ਸੁਣਦਿਆਂ ਸੁਣਦਿਆਂ ਨਿਕਲ। ਮੈਂ ਬਹੁਤ ਗੱਲਾਂ ਸੁਣੀ। ਚੱਲ ਭੈਣ, ਆਪਾਂ ਚੱਲੀਏ ਪਾਲਕ ਤੋੜਨ। ਭੈਣ ਨੂੰ ਲੈ ਕੇ ਚੱਲੇ। ਇਹ ਨਾ ਆਂਦੇ ਐਨਵਾਇਰਮੈਂਟ ਨੂੰ ਬਹੁਤ ਪਿਆਰ ਕਰਦੀ, ਆਂਦੇ ਨਿੱਕੇ ਬੱਚੇ ਨੂੰ ਜਿੱਦਾਂ ਮਿੱਟੀ 'ਚ ਖਿਡਾਈ ਦਾ ਨਾ, ਇਹਨੂੰ ਵੀ ਮਿੱਟੀ 'ਚ ਖਿਡਾਉਂਦੇ। ਕਿੰਨਾ ਸੋਹਣਾ ਮੌਸਮ ਹੁੰਦਾ ਸਿਆਲ ਦਾ, ਵਿਊ ਵੇਖ ਕਿੱਡਾ ਸੋਹਣਾ।
ਉਹ ਸਰਸੋਂ ਦੇ ਫੁੱਲ ਕਿੱਡੇ ਸੋਹਣੇ।
ਇਹਨੂੰ ਕਹਿੰਦੇ ਸਵਰਗ, ਪੰਜਾਬ ਸਾਡਾ ਸਵਰਗ ਈ। ਵੇਖ ਲਾ ਬਾਹਰ ਜਿੱਦਾਂ ਮਰਜ਼ੀ ਹੋਵੇ, ਬਰਫ਼ ਨਾਲ ਬੁਰੇ ਹਾਲ ਹੋਏ ਨੇ, ਕੰਮ ਤੇ ਜਾਣਾ, ਸਵੇਰੇ ਸ਼ਾਮੀਂ ਆਉਣਾ। ਬੜੀਆਂ ਭੈਣਾਂ ਇਹੋ ਜਿਹੀਆਂ ਦੱਸਦੀਆਂ, ਕਹਿੰਦੀਆਂ ਅਸੀਂ ਸਾਰੀ ਰਾਤ ਦਿਨ ਕੰਮ ਕਰਦੇ ਰਹਿੰਦੀਆਂ ਤੇ ਰਾਤ ਨੂੰ ਆਣ ਕੇ ਵਲੌਗ ਵੇਂਹਦੀਆਂ। ਹਨਾ ਨੀ? ਇਹ ਕੀ ਆਂਦੀ, ਐਵੇਂ ਕਹਿੰਦੇ ਰਹਿੰਦੇ ਬਾਹਰ ਬਾਹਰ, ਤਾਂਹੀਓ ਮੈਂ ਬਾਹਰ ਨਹੀਂ ਜਾਂਦਾ, ਪਤਾ ਤੁਹਾਨੂੰ?
ਤੁਹਾਡਾ ਵੀਜ਼ਾ ਨਹੀਂ ਕਿਸੇ ਦੇਣਾ।
ਕਿਉਂ, ਵੀਜ਼ੇ ਨੂੰ ਕੀ ਹੈ? ਮੇਰਾ ਸਗੋਂ ਛੇਤੀ ਲੱਗਣਾ ਸੀ। ਵੀਰ ਨੂੰ ਪੁੱਛ ਲਾ, ਵੀਰ ਮੈਨੂੰ ਬੜੀ ਵਾਰੀ ਆਂਦਾ ਪਾਸਪੋਰਟ ਬਣਾ ਤੇ ਜਾ, ਮੈਂ ਕਿਹਾ ਮੈਂ ਨਹੀਂ ਬਣਾਉਣਾ ਬਣਾਉਣਾ।
ਨਹੀਂ ਜਾਣਾ।
ਜਿੱਦਣ ਬਣ ਗਿਆ, ਕੀ ਪਤਾ ਬੰਦੇ ਦਾ ਇਰਾਦਾ ਹੀ ਬਣ ਜਾਂਦਾ, ਛੱਡ ਪਰੇ, ਇੱਥੇ ਸਵਰਗ ਕੱਟਣ ਡਏ ਐਵੇਂ। ਕੀ ਰੱਖਿਆ ਧੱਕੇ ਖਾ ਕੇ।
ਵਿਚਾਰਾ
ਫਸਿਆ ਹੀ ਫਸਿਆ ਹੀ, ਸਹੀ ਗੱਲ ਈ। ਨਾ ਉਹ ਪਿੰਡ ਜੋਗਾ, ਨਾ ਉਹ ਸ਼ਹਿਰ ਜੋਗਾ, ਬਾਹਰ ਜੋਗਾ।
ਪੈਸੇ ਲਾਏ ਬੜੇ ਹੁੰਦੇ ਨਾ, ਫਿਰ ਵਾਪਸ ਨਹੀਂ
ਵਾਪਸ ਨਹੀਂ ਮੁੜਿਆ ਜਾਂਦਾ, ਘਰ ਦੇ ਨਹੀਂ ਮੁੜਨ ਦਿੰਦੇ, ਡਾਂਗ ਚੁੱਕੀ ਫਿਰਦੇ।
ਦਿਹਾੜੀ ਤੇ ਆ ਸਾਰਾ ਬੂਹੇ ਗਾੜੀਆਂ ਸਾਫ਼ ਕਰਾਓ।
ਹਾਂਜੀ ਹਾਂਜੀ, ਹੁਣ ਮੈਰਿਜ ਐਨਵਰਸਰੀ ਆਉਣੀ ਨਾ ਸਾਡੀ, ਫਿਰ ਕਰਾਵਾਂਗੇ।
ਮੇਰੇ ਭਰਾ ਨੇ ਆਉਣਾ ਤੇ ਇਹ ਸਾਰੀ ਦੇਖਣ ਮੈਂ ਨਾ।
ਅਸੀਂ ਬੜੀ ਛੇਤੀ ਆਏ ਵਾਪਸ। ਕਾਫੀ ਟਾਈਮ ਹੋ ਗਿਆ ਮੈਨੂੰ ਆਏ ਨੂੰ ਤੇ ਮੈਂ ਕਿਹਾ ਵੇਖਾਂ ਭਲਾ ਗਵਾਂਢੀ ਕਰਨ ਡਏ, ਰੜਕੇ ਨਹੀਂ ਆ। ਗਵਾਂਢੀਓ ਜਾਗਦੇ ਕੇ ਸੁੱਤੇ? ਉਹ ਕੋਈ ਨਹੀਂ ਹੈਗਾ, ਹਨੇਰਾ ਹੀ ਬੜਾ ਪਿਆ ਇਹਨਾਂ ਦੇ ਘਰ। ਉਹ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ ਇਹਨਾਂ ਘਰ, ਭਾਵੇਂ ਕੋਈ ਜੋ ਮਰਜ਼ੀ ਲੁੱਟ ਪੁੱਟ ਕੇ ਗਾਂਹ ਜਾਵੇ, ਕੋਈ ਇਹਨਾਂ ਦੇ ਘਰ ਨਹੀਂ ਹੈਗਾ। ਚਾਚਾ ਕਿੱਥੇ ਗਏ ਆ? ਮਾਸੀ ਹੁਣੀ? ਉਹ ਗਏ ਸਾਰੇ ਜਣੇ ਬੱਚਿਆਂ ਦੀ ਦਵਾਈ ਲੈਣ ਪਿੰਡ ਸ਼ਾਇਦ, ਕਿ ਪਤਾ ਨਹੀਂ ਗੱਲ ਸਹੀ, ਹੁਣ ਮੈਨੂੰ ਪਤਾ ਨਹੀਂ ਕਿੱਥੇ ਗਏ ਆ, ਪੱਕਾ ਸ਼ੋਰ ਨਹੀਂ ਮੈਂ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਲੱਗਦਾ ਹੋਊਗਾ ਕਿ ਅਸੀਂ ਕਾਫੀ ਫ੍ਰੀ ਰਹਿੰਦੇ ਆਂ ਤੇ ਫ੍ਰੀ ਮਾਈਂਡ ਰਹਿੰਦੇ, ਇਦਾਂ ਹੱਸਦੇ ਖੇਡਦੇ। ਅਸੀਂ ਜਿਹੜਾ ਤੁਹਾਡੇ ਨਾਲ ਵਲੌਗ 'ਚ ਸ਼ੇਅਰ ਕਰਦੇ ਆ ਨਾ, ਸਿਰਫ ਉਹੀ ਸਾਡਾ ਟਾਈਮ ਹੁੰਦਾ, ਉਹੀ ਸਾਡਾ ਹੱਸਣਾ ਖੇਡਣਾ ਹੁੰਦਾ। ਵੈਸੇ ਬਹੁਤ ਕੰਮ ਕਰਦੇ। ਹੁਣ ਜਿੱਦਾਂ ਇਹ ਆਪਣੇ ਸੂਟਾਂ ਦੀ ਪੈਕਿੰਗ 'ਚ ਲੱਗੀ, ਮੈਂ ਵੀ ਡਿਊਟੀ ਤੋਂ ਆਇਆ ਹਾਂ, ਥੱਕ ਜਾਈਦਾ। ਉਹ ਵੀ ਕਵਲ ਆਪਣੇ ਲੀੜੇ ਸੀਣ ਡਈ, ਵਿੰਦਰ ਵੀ ਆਪਣੀ ਡਿਊਟੀ ਗਿਆ ਆ ਤੇ ਅਸੀਂ ਸਾਰੇ ਜਣੇ ਸੱਚੀ ਟੂ ਮੱਚ ਬਿਜ਼ੀ ਆ।
ਸਾਰੇ ਅਸੀਂ ਸੱਚੀ ਇੰਨੇ
ਵੇਖੋ, ਇਹਨੇ ਪੈਕਿੰਗ ਪੂਕਿੰਗ ਕਰਕੇ ਰੱਖ ਲਈਆਂ ਤੇ ਸੂਟ ਨੂੰ ਕਢਾਉਣਾ, ਦੋ ਕੁ ਇੱਧਰ ਵੀ ਪਏ ਆ।
ਅਜੇ ਉੱਧਰ।
ਤੇ ਫਿਰ Gurniwaz ਵੀ ਹੁੰਦਾ ਆ, ਸਭ ਕੁਝ ਘਰ ਦੇ ਕੰਮ ਵੀ ਸਾਰਾ ਵੇਖਣਾ ਹੁੰਦਾ। ਤੇ ਉਹ ਜਿਹੜਾ ਅਸੀਂ ਤੁਹਾਡੇ ਨਾਲ ਵਲੌਗ 'ਚ ਥੋੜਾ ਟਾਈਮ ਸ਼ੇਅਰ ਕਰ ਲੈਂਦੇ ਹਾਂ ਨਾ, ਇਹੀ ਸਾਡਾ ਮਸਤੀ ਵਾਲਾ ਟਾਈਮ ਹੁੰਦਾ, ਇਹੀ ਸਾਡਾ ਹੱਸ ਖੇਡੇ ਵਾਲਾ ਟਾਈਮ ਹੁੰਦਾ।
ਪਰ ਮੈਨੂੰ ਨਾ ਇਹ ਵਧੀਆ ਲੱਗਦਾ ਬਿਜ਼ੀ ਰਹਿਣਾ, ਇੱਧਰ ਉੱਧਰ ਦੀਆਂ ਗੱਲਾਂ ਸੁਣਨ ਨਾਲੋਂ ਚੰਗਾ ਕਿ ਬੰਦਾ ਨਾ ਸਾਰਾ ਮੇਰਾ ਜਿਹੜਾ ਧਿਆਨ ਹੁੰਦਾ ਨਾ ਇਸੇ ਆਪਣੇ ਕੰਮ ਤੇ ਹੁੰਦਾ, ਤੇ ਮੈਨੂੰ ਬੜਾ ਵਧੀਆ ਲੱਗਦਾ ਇਹ ਕੰਮ 'ਚ ਰਹਿਣਾ, ਮੈਨੂੰ ਬੜਾ ਸ਼ੌਂਕ ਹੈ।
ਮੈਨੂੰ ਵੀ ਬੜਾ ਵਧੀਆ ਲੱਗਦਾ ਜਦੋਂ ਬਿਜ਼ੀ ਹੁੰਦੀ, ਚੀਜ਼ਾਂ ਤੇ ਨਹੀਂ ਮੰਗਦੀ।
ਠੀਕ ਆ, ਮੈਂ ਸੁਣ
ਮੈਂ ਕਿਹਾ ਮੈਨੂੰ ਵੀ ਬੜਾ ਵਧੀਆ ਲੱਗਦਾ ਜੇ ਤੇਰਾ ਬਿਜ਼ੀ ਰਹਿਣਾ ਤੁਸੀਂ। ਮੈਂ ਕਿਹਾ ਬਿਜ਼ੀ ਬਿਜ਼ੀ
ਠੀਕ ਆ, ਮੇਰੇ ਸਿਰ ਨਹੀਂ ਖਾਂਦੀ, ਮੈਨੂੰ ਵਧੀਆ ਲੱਗਦਾ।
ਇਹ ਤੇ ਨਹੀਂ ਮੈਂ ਕਿਹਾ, ਇਹ ਤੂੰ ਆਪਣੇ ਕੋਲੋਂ ਬਣਾ ਲਈ ਗੱਲ।
ਮੈਨੂੰ ਲੱਗਾ ਵੀ ਏਦਾਂ ਹੀ ਆ।
ਨਾ, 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 ਇਹ ਮੈਂ ਆ ਸਕਦਾ, ਵੇਖ ਤੂੰ ਆਪ ਸੋਚ, ਮੈਂ ਦਿਲੋਂ ਦੱਸ, ਮੈਂ ਆ ਸਕਦਾ?
ਹਾਂ, ਕਹਿ ਸਕਦਾ।
ਇੱਧਰ ਬਿਜ਼ੀ ਬੰਦਾ ਇੱਕ ਹੋਰ ਆ ਗਿਆ, ਬਿਜ਼ੀ ਬੰਦੇ। ਸੁੱਖ ਇੱਥੇ ਚੁਗਲੀਆਂ ਕਰਨ ਬੈਠੀ, ਮੈਂ ਲੱਭ ਲੱਭ ਖਪ ਗਿਆ, ਮੈਂ ਪਤਾ ਨਹੀਂ ਕਿੱਥੇ ਚਲ ਗਈ ਐ। ਮਨਦੀਪ ਨੂੰ ਫੋਨ ਆ ਗਿਆ ਉਹਦੇ ਭਰਾ ਦਾ ਬਾਹਰੋਂ। ਮੈਂ ਕੱਲਾ ਉੱਥੇ ਬੈਠਾ ਬੋਰ ਹੋਣ ਡਿਆ। ਮੈਂ ਕਿਹਾ ਸੁੱਖ, ਮੰਮੀ ਆਂਹਦੀ ਫੋਨ ਆਉਣ ਡਿਆ ਉਹਨੂੰ ਭਾਜੀ ਤੇਰੇ ਦਾ। ਤੇ ਮੈਂ ਉਡੀਕਣ ਡਿਆ ਤੇ ਟੇਲਰ ਮਾਸਟਰ ਕੋਲ ਬੈਠੀ ਨਹੀਂ। ਤੂੰ ਤੇ ਐਂ ਜਿੱਦਾਂ ਗੁਣ ਲੈਣ ਆਈ ਹੁੰਦੀ ਕੋਈ, ਗੋਡਿਆਂ 'ਚ ਬੈਠੀ ਇਹਦੇ।
ਮੈਂ ਕਿਹਾ ਮੈਨੂੰ ਸਿਲਾਈ ਦੀ ਜਾਚ ਸਿਖਾ ਦੇ, ਮੈਂ ਸੂਟ ਸੀਆ ਕਰੂੰ ਇਟਲੀ ਜਾ।
ਹਾਂ, ਇਹਨੇ ਆਪ ਤੇ ਸਿੱਖੀ ਨਹੀਂ।
ਮੈਂ ਕਿਹਾ ਮੈਨੂੰ ਸਿਖਾ ਦੇ।
ਅੱਛਾ।
ਕੁਛ ਨਹੀਂ ਹੁੰਦਾ।
ਇਹ ਤੇਰਾ ਉਸਤਾਦ ਹੈ ਫਿਰ ਅੱਜ ਤੋਂ। ਉਸਤਾਦ ਨੂੰ ਪੱਗ ਦੇ ਫਿਰ।
ਕਲਾਸਾਂ ਲਾਉਣੀ ਸ਼ੁਰੂ।
ਉਸਤਾਦ ਨੂੰ ਪੱਗ ਦੇ ਫਿਰ।
ਬੰਨ੍ਹੀ ਇਹਦੇ।
ਟੋਪੀ ਪਾਈ ਇਹਦੇ।
ਤੁਸੀਂ ਮੈਨੂੰ ਗੱਲਾਂ ਕਾਹਤੋਂ ਕਰਨ ਡਏ?
ਅਸੀਂ ਤੈਨੂੰ ਗੱਲਾਂ ਕਰਕੇ ਮਰਨਾ ਭੈਣ।
ਸਿਲਾਈ ਸਿੱਖਣ ਆਈ ਹਾਂ।
ਵੇਖ, ਅਸੀਂ ਤੈਨੂੰ ਗੱਲਾਂ ਕਰਕੇ ਕਿਤੇ ਜਾਣਾ।
ਭਰਾ, ਮੈਂ ਨਾ ਕੱਲੀ ਹਾਂ ਤੇ ਮੈਂ ਨਹੀਂ ਆ ਗਈ, ਮੇਰੇ ਘਰ ਦਾ ਫੋਨ ਆ ਗਿਆ। ਹੈਲੋ।
ਮੰਮੀ।
ਉਹ ਪਤਾ ਨਹੀਂ ਫੋਨ ਕਰ। ਉਹ ਕਹਿੰਦਾ ਕੋਈ ਨਹੀਂ।
ਮੰਮੀ ਦਾਲ ਆਏ ਆ ਵੇ, ਤੁਸੀਂ ਆਂਦੇ ਫੋਨ ਕਰਨ ਡਈ ਆ ਉਹਨੂੰ ਭਾਜੀ ਤੇਰੇ ਨੂੰ ਤੇ ਆ ਬੈਠੀ ਆ। ਮੈਂ ਉੱਤੇ, ਮੈਂ ਹੌਲੀ ਹੌਲੀ ਆ, ਮੈਂ ਕਿਹਾ ਆਵਾਜ਼ ਕਾਹਦੀ ਆਉਣ ਡਈ ਆ? ਤੁਸੀਂ ਐਵੇਂ ਮਰੀ ਜਾਂਦੇ ਆ, ਬੈਠੀ।
ਤੇ ਮੇਰਾ ਜੀ ਨਹੀਂ ਲੱਗਣ ਡਿਆ ਤੇ ਮੈਂ ਆਈ ਇਹਦੇ ਲਾਗੇ।
ਇਹ ਜੀ ਲਾਉਂਦੀ ਕੀ ਆਂਦੀ?
ਓਦਾਂ ਹੀ ਵਿਚਾਰੀ ਡਈ ਦੁੱਖ ਸੁੱਖ ਫੋਲਣਾ।
ਜੀ ਤਾਂ ਸਾਡੇ ਨਾ ਹਵੇਲੀ ਦੇ ਵਿੱਚ ਨਿੰਬੂ ਬੜੇ ਵਧੀਆ ਲੱਗੇ ਆ, ਕਾਗਜ਼ੀ ਨਿੰਬੂ।
ਸਹੀ ਗੱਲ।
ਤੇ ਇਹ ਹੁੰਦੇ ਪਰ ਸਿਆਲ ਦੇ ਵਿੱਚ ਹੀ ਆ।
ਗਰਮੀਆਂ 'ਚ ਹੁੰਦੇ ਨਜ਼ਾਰੇ।
ਆਹੋ, ਗਰਮੀਆਂ 'ਚ ਨਹੀਂ ਹੁੰਦੇ, ਨਹੀਂ ਤੇ ਨਿੰਬੂ ਨਿਚੋੜ ਕੇ ਐਂ ਵਧੀਆ ਪਾਣੀ ਪੀ ਸਕਦੇ ਆ। ਤੇ ਹੁਣ ਇਹਦੀ ਯੂਜ਼ੇਜ ਘੱਟ ਆ ਤੇ ਇਹ ਮਨਦੀਪ ਕੀ ਕਰਦੀ, ਹਰ ਵਾਰੀ ਇਹਦਾ ਅਚਾਰ ਪਾ ਲੈਂਦੀ ਆ। ਹੁਣ ਮੰਮੀ ਨੇ ਅਦਰਕ ਕੱਟ ਕੇ ਰੱਖਤਾ, ਇਹਨੇ ਨਿੰਬੂ ਕੱਟ ਲਏ ਆ, ਬੀਜ ਸਾਰੇ ਕੱਢ ਲਏ ਇਹਦੇ, ਕੱਢ ਲਏ?
ਹਾਂ, ਹੁਣ ਕੱਢ ਕੁੱਢ ਕੇ ਤੇ
ਕੱਢ ਕੇ ਤੇ ਹੁਣ ਲੱਗੀ ਨਿੰਬੂ ਦਾ ਅਚਾਰ ਬਣਾਉਣ।
ਪਤਾ ਕੀ ਗੱਲ, ਸਾਰੇ ਪ੍ਰਾਹੁਣੇ ਆਉਂਦੇ, ਜਿਹੜੇ ਪ੍ਰਾਹੁਣੇ ਹੁੰਦੇ ਸ਼ੌਕੀਨ ਹੁੰਦੇ ਅਚਾਰ ਦੇ, ਅਸੀਂ ਘੱਟ ਹੈ, ਕਿਉਂਕਿ ਮੈਂ ਬੜੀ ਸ਼ੌਕੀਨ ਆ, ਪਰ ਮੈਂ ਗੁਰਨਿਵਾਜ ਕਰਕੇ ਨਹੀਂ ਖਾਂਦੀ। ਜਤਿੰਦਰ ਹੋਣੀਂ ਬਿਲਕੁਲ ਨਹੀਂ ਸ਼ੌਕੀਨ ਹੈਗੇ, ਡੈਡੀ ਸਿਰਫ ਇਕੱਲੇ ਸ਼ੌਕੀਨ, ਡੈਡੀ ਕਰਕੇ ਅਚਾਰ ਪਾਉਣ ਲੱਗੀ ਮੈਂ। ਇਹ ਪ੍ਰਾਹੁਣਿਆਂ ਕਰਕੇ ਹੋਈ, ਗੁਰਵਿੰਦਰ ਭਾਈ ਕਰਕੇ ਹੋਈ ਤੇ ਮੇਰੇ ਭਰਾ ਕਰਕੇ, ਸਾਰਿਆਂ ਕਰਕੇ, ਕੋਈ ਗੁੱਸੇ ਨਾ ਕਰ ਲਿਓ, ਜਿਹੜਾ ਸਾਡੇ ਘਰ ਆਊਗਾ ਉਹਦੇ ਵਾਸਤੇ ਅਚਾਰ ਪਾਉਣ ਲੱਗੀ ਮੈਂ। ਠੀਕ ਹੈ ਜੀ।
ਅੱਜ ਨਹੀਂ ਮੈਂ ਤੁਹਾਨੂੰ ਦੁੱਖ ਸੁੱਖ ਕਰਨ ਦੇਣੇ, ਜੋ ਮਰਜ਼ੀ ਹੋ ਜਾਏ। ਅੱਜ ਮੈਂ ਆ ਗਿਆ ਫੇਰ ਤੁਹਾਡੇ ਲਾਗੇ, ਮੈਂ ਨਹੀਂ ਛੱਡਣਾ ਅੱਜ ਤੁਹਾਡਾ ਖਹਿੜਾ। ਮੈਨੂੰ ਵੀ ਕਰਾਓ ਨਾਲ ਜਾਂ।
ਚੱਲ ਜਾ ਮੇਰੇ।
ਮੈਨੂੰ ਵੀ ਸੁਣਾਓ ਦੁੱਖ ਸੁੱਖ। ਆਂਦੀ ਬਹਿ ਜਾ ਫਿਰ। ਚੱਲ ਸੁਣਾ ਫਿਰ, ਸੁਣਾ ਫਿਰ ਦੁੱਖ ਦੀ ਕੋਈ ਰਗ। ਦੱਸ ਤੈਨੂੰ।
ਬਣਾਏ ਤੇ ਜੋ ਕੰਮ ਕਰਨਾ ਕਰ ਆਏ ਜੇ।
ਅਚਾਰ ਉਹਨੇ ਨਿੰਬੂ, ਉਹ ਕਾਲਾ ਨੂਨ ਪਾ ਕੇ ਰੱਖਿਆ ਥੋੜ੍ਹੀ ਦੇਰ ਅਜੇ। ਅੱਛਾ। ਉਹਨੂੰ ਕੀ ਕਰਨਾ, ਮੈਰੀਨੇਟ। ਫਿਰ ਤੋਂ ਬਾਅਦ ਹੁਣ ਕਵਲ ਨੇ ਕਹਿਣਾ ਉਹ ਕੀ ਹੁੰਦਾ? ਨਹੀਂ, ਤੈਨੂੰ ਖਿਚੜੀ ਨਹੀਂ ਦਿੱਤੀ? ਉਹ ਤਾਂ ਕਹਿਣ ਡਈ ਲਿਆਂਦੀ ਖਿਚੜੀ, ਇਹਨੂੰ ਖਿਚੜੀ ਨਹੀਂ ਦਿੱਤੀ?
ਹੋ।
ਓ।
ਉੱਥੇ ਉਹ ਤੂੰ ਖਿਚੜੀ ਨੂੰ ਕਹਿੰਦੀ ਤੁਰ ਕੇ ਸਾਡੇ ਘਰ ਆ ਜਾਂਦੀ। ਹੈਂ, ਤੂੰ ਕਿਹਾ ਨਾ ਗਿਆ?
ਧਿਆਨ ਨਾਲ, ਟੁੱਟ ਜਾਣਾ ਈ।
ਅੱਜ ਬੱਸ ਕਰੋ, ਅੱਜ ਦਿਨ ਢਲ ਗਿਆ, ਸੂਰਜ ਵੀ ਡੁੱਬ ਗਿਆ ਹੁਣ ਤੇ।
ਕਿੰਨਾ ਜ਼ਰੂਰੀ ਸੂਟ।
ਪਤਾ ਕੀ ਗੱਲ ਸੀ, ਉਹ
ਬਾਹਰ ਭੇਜਣਾ।
ਮੈਂ ਬਾਹਰ ਭੇਜਣਾ।
ਬਾਹਰ ਭੇਜ।
ਘਰੋਂ ਬਾਹਰ।
ਕੀ ਗੱਲ ਸੀ, ਉਹ ਸੂਟ ਇਹਨੇ ਕਵਲ ਨੇ ਅਸੀਂ ਜਿਹੜਾ ਕਿਸੇ ਦਾ ਕੰਮ ਸੀ ਨਾ ਬੜਾ ਜ਼ਰੂਰੀ ਦੇਣਾ ਸੀ ਤੇ ਸੂਟ ਮੇਰਾ ਲਾਗੇ ਇਸ ਕਰਕੇ ਸੀ ਦਿੰਦੀ ਕਿ ਇਹਨੂੰ ਪਤਾ ਕਿ ਜਦੋਂ ਇੱਕ ਦਿਨ ਚ ਮੈਂ ਸਵਾਉਣਾ ਹੋਵੇ, ਫਿਰ ਕਵਲ ਕੋਲ ਸਵਾਉਣੀ ਹੁੰਦੀ।
ਲੋੜ ਪਈ ਇਹ ਇੱਕ ਦਿਨ ਵਾਲੀ ਟੇਲਰ ਘੈਂਟ ਟੇਲਰ ਆ ਇਹ।
ਇੱਕ ਦਿਨ ਵਾਲੀ ਟੇਲਰ ਆ ਮੇਰੀ। ਸਹੀ ਗੱਲ ਹੈ। ਨਹੀਂ, ਸੋਹਣੇ ਸੀਂਦੀ ਸੂਟ।
ਤੇ ਹੋਰ ਮੈਂ ਕਿਹੜਾ ਮਾੜਾ ਆਖਿਆ, ਦੱਸ ਮੈਨੂੰ ਕੀ ਲੋੜ ਹੈ?
ਨਹੀਂ, ਸੋਹਣੇ ਸੀਂਦੀ ਬਹੁਤ।
ਮੈਂ ਇੱਕ ਰੋਟੀ ਨੂੰ ਮਾੜਾ ਮੋਟਾ ਕਿਤੇ ਚਾਹ ਪਾਣੀ ਪੀ ਲਈਦਾ, ਕਿਤੇ ਆਇਆ ਗਿਆ।
ਰੋਟੀਆਂ ਲਾਈਆਂ ਸੀ ਤੇ ਬੜਾ ਮਿਸ
ਐਂ ਕਰੀਏ ਭਰਾ, ਤੂੰ ਜਾ ਏਦਾਂ ਹੀ ਕਰ, ਤੂੰ ਮੂੰਹ ਬੰਦ ਹੀ ਰੱਖਿਆ ਕਰ, ਤੂੰ ਰਹਿਣ ਦੇ।
ਨਹੀਂ, ਕੱਲ ਸਾਡੇ ਘਰ ਮੈਚ ਸੀ, ਕੱਲ ਪਕੌੜੇ ਖਾਣੇ, ਤੇਰੀ ਰੋਟੀਆਂ ਕਿਉਂ ਖਾਈਏ?
ਤੈਨੂੰ ਕੀ?
ਬਸ ਇਹਨੂੰ ਵਿਚਾਰੀ ਨੂੰ ਤੇ ਪਾਰਟੀ ਨਾ ਮਿਲੇ, ਪਾਰਟੀ ਦੇ ਚੱਕਰ ਦੇ ਵਿੱਚ ਇਹ ਦੋ ਸਮੋਸੇ ਖਾਣ ਦੀ ਮਾਰੀ ਆਂਦੀ ਨਹੀਂ ਦੀ, ਮਹਾਰਾਜ ਦੀਦੀ ਦਾ ਕੰਮ ਚੱਲ ਜੇ, ਮਹਾਰਾਜ ਦੀਦੀ ਨੂੰ ਆ ਮਿਲ ਜੇ, ਪੱਕਾ ਏਦਾਂ ਕਹਿੰਦੀ।
ਨਹੀਂ, ਚੰਗੀ ਗੱਲ ਹੈ ਵੈਸੇ।
ਚੰਗੀ ਗੱਲ ਕਿ
ਸਰਬੱਤ ਦਾ ਭਲਾ ਮੰਗਣ ਡਈ ਵਿਚਾਰੀ।
ਦੋ ਸਮੋਸਿਆਂ ਦੇ ਵਿਚਾਰੀ ਕੀ ਕਹਿੰਦੀ।
ਬਸ।
ਖਾਣੇ ਖੁਣੇ ਭਰਾ।
ਸਮੋਸੇ ਵਰਗੀ ਆਪ ਹੋਈ।
ਤੂੰ ਉਹਨਾਂ ਦੀ ਰੀਸਾਂ ਕਰ।
ਤੈਨੂੰ ਇੱਕ ਗੱਲ ਦਾ ਪਤਾ ਆ? ਇੱਧਰ ਉਸਤਾਦ ਧਾਰਿਆ ਥੱਲੇ ਬੈਠੀ ਇਹਦੇ ਪੈਰਾਂ 'ਚ। ਉਸਤਾਦ ਮੰਨਿਆ ਇਹਨੇ। ਅੱਜ ਆਂਦੀ ਉਸਤਾਦ ਕੋਲ ਸਾਰੇ ਗੁਣ ਲੈ ਕੇ ਜਾਣੇ ਆ। ਇਹ ਉਸਤਾਦ ਉਹ ਆ ਜਿੰਨੇ ਆਂਦੇ ਹੁੰਦੇ ਬਿੱਲੀ ਨੇ ਸਾਰੇ ਗੁਣ ਸਿਖਾ ਤੇ ਸ਼ੇਰ ਨੂੰ, ਤੇ ਸ਼ੇਰ ਆਂਦਾ ਲਿਆ ਪਹਿਲੋਂ ਤੈਨੂੰ ਖਾਈਏ। ਤੇ ਉਹ ਬਿੱਲੀ ਭੱਜ ਕੇ ਰੁੱਖ ਤੇ ਚੜ੍ਹ ਜਾਂਦੀ, ਆਂਦੀ ਇੱਕ ਨਹੀਂ ਤੈਨੂੰ ਮੈਂ ਦੱਸਿਆ। ਉਹ ਹਾਲ ਹੀ ਦਾ ਖਬਰ ਦਾ। ਸਹੀ।
ਇਹ ਜਾ ਸਿਖਾਉਣ ਲੱਗੀ ਨੇ, ਕਹਿਣਾ ਕਾੜੇ ਦਾ ਗਲਤ ਬੰਦੀ ਸੁੱਖ ਦੀ ਫੜੀ ਜਾਇਆ ਕਰੇ।
ਸਹੀ ਪੰਚ ਈ ਨਾ ਮੇਰਾ। ਸਹੀ ਗੱਲ ਈ, ਬਿੱਲੀ ਨੇ ਆਂਦੇ
ਆਇਆ ਇਹਨੂੰ, ਇਹਨਾਂ ਮਤਲਬ ਇਹਨੂੰ ਲੱਗੀ ਇਹ ਗੱਲ।
ਆਹ ਵਧੀਆ ਲੱਗੀ। ਨਹੀਂ, ਸਹੀ ਗੱਲ ਈ, ਆਂਦੇ ਬਿੱਲੀ ਨੇ ਸਾਰੇ ਗੁਣ ਦੇ ਤੇ ਸ਼ੇਰ ਨੂੰ।
ਨਹੀਂ, ਨਹੀਂ, ਗਲਤ ਗੁਲਤ ਧੱਪਾ ਲਾ ਦੀ ਕਿਤੇ।
ਕੀ ਹੁਣ ਮੇਰੇ ਜਿਗਰ ਨੂੰ ਫੜ ਲੈ।
ਅੱਜ ਵੇਖੀ ਜਾਊਗੀ ਤਗੜੀ, ਅੱਜ ਵੇਹਨੇ ਭਲਾ ਉਹਦਾ ਕੱਦ ਲੰਮਾ ਤੇ ਤੇਰਾ ਸਰੀਰ ਮੋਟਾ, ਵੇਹਨੇ ਭਲਾ ਕਿਹੜੀ ਤਗੜੀ ਤੁਹਾਡੇ ਦੋਵਾਂ ਚ।
ਉੱਤੇ ਬਹਿ ਨਾ।
ਚੱਲ ਵੇਹਨੇ ਭਲਾ, ਆਂਦੇ ਇੱਕ ਵਾਰੀ ਏਦਾਂ ਹੀ ਇੱਕ
ਵੀਰ ਨੂੰ ਕਹਿ ਗਈ।
ਨਹੀਂ, ਨਹੀਂ, ਸਾਰੇ ਇੱਕ ਗਾਣਾ ਨਹੀਂ ਆਉਂਦਾ ਹੁੰਦਾ, ਕਹਿੰਦਾ ਜੱਟ ਨੇ ਬਾਣੀਆ ਢਾਹ ਲਿਆ ਤੇ ਉਹ ਬਾਣੀਆ ਕਿਤੇ ਉੱਤੇ ਬਹਿ ਜਾਂਦਾ ਉਹਦੇ। ਜੱਟ ਕਹਿੰਦਾ ਇੱਕ ਵਾਰੀ ਉੱਠ ਲੈਣ ਦੇ, ਤੈਨੂੰ ਫੇਰ ਦੱਸੂ। ਉਹ ਵਿਚਾਰਾ ਡਰਦਾ ਨਾ ਉੱਠੇ ਪਏ, ਇਹਨੇ ਮੈਨੂੰ ਕੁੱਟਣਾ ਜੇ ਉੱਠ ਪਿਆ ਤੇ। ਤੇਰਾ ਵੀ ਉਹ ਹਾਲ ਹੋਣਾ, ਤੂੰ ਸਾਰੀ ਰਾਤ ਇੱਥੇ ਲੰਘ ਜੇ ਤੁਹਾਡੀ।
ਇੰਨੀਆਂ ਗੱਲਾਂ ਆਉਂਦੀਆਂ ਨੇ ਗੋਰੇ ਵੀਰ ਨੂੰ।
ਆ ਮੇਰਾ ਸੂਟ ਬੜਾ ਹੀ ਫੇਵਰੇਟ ਸੂਟ ਹੈ। ਬਲੈਕ ਕਲਰ ਜਦੋਂ ਮੈਨੂੰ ਬੜਾ ਪਸੰਦ ਹੈ, ਮੈਂ ਤਾਂ ਬਲੈਕ ਪਾਉਂਦੀ ਆ।
ਏਦਾਂ ਕਹਦੇ ਕਿ ਜਦੋਂ ਆਹ ਤਾਈਓ ਸੁੱਖ ਨੇ ਬਲੈਕ ਪਾਇਆ, ਭਾਜੀ ਨੂੰ ਬੜਾ ਪਸੰਦ ਸੀ।
ਸਹੀ ਗੱਲ, ਬਲੈਕ ਕਲਰ ਹਰ ਇੱਕ ਦਾ ਫੇਵਰੇਟ ਹੀ ਹੁੰਦਾ ਹੈ।
ਗਿੱਟੇ ਅੱਜ ਫੇਰ ਨੰਗੇ ਤੇਰੇ।
ਇਹ ਮੈਨੂੰ ਨਹੀਂ ਪਸੰਦ, ਮੈਨੂੰ ਨਹੀਂ ਪਸੰਦ ਮੈਂ ਜਰਾਬਾਂ ਜਰੂਬਾਂ ਜਿਹੀਆਂ ਪਾਉਣਾ।
ਇਹਨੂੰ ਸਿਰ ਢੱਕਣਾ ਨਹੀਂ ਪਸੰਦ ਹੈਗਾ। ਇਹਨਾਂ ਨੂੰ ਕਹਿੰਦੀ ਨੇ, ਮੰਨਦੀ ਨਹੀਂ ਕਿਸੇ ਦੀ ਗੱਲ।
ਬਸ ਸਵੇਰ ਦੀ ਟੋਪੀ ਪਾਈ, ਹੁਣ ਲਾਈ, ਮੇਰੀ ਤੇ ਉਹ ਗੱਲ ਬਣੀ, ਸਾਰੀ ਦੁਪਹਿਰ ਟੋਪੀ ਲਾਤੀ, ਰਾਤ ਪਈ ਤੇ ਟੋਪੀ ਲਾਹ ਤੀ, ਠੰਡ ਹੋਈ।
ਸ਼ਦਾਈਆਂ ਸਿਰ ਤੇ ਸਿੰਗ ਹੁੰਦੇ, ਏਦਾਂ ਪਛਾਣੇ ਜਾਂਦੇ। ਉਹ ਮੈਨੂੰ ਬਹੁਤੀਆਂ ਗੱਲਾਂ ਆਉਂਦੀਆਂ ਜੀ, thank you, thank you.
ਜਦੋਂ ਨਹੀਂ ਨਹੀਂ ਗੱਲਾਂ ਆਉਂਦੀਆਂ ਹੁਣੇ ਗੱਲ ਬੋਲਤੀ ਬੰਦ ਜੀ, ਮੈਂ ਸ਼ਹਿਰ ਚਲ ਜਾਂਦੀ ਜੇ। ਮੇਰੀ ਭਰਮਾਰ ਸੀ, ਮੈਂ ਤੇਰੇ
ਇਹਦਾ ਇਰਾਦਾ ਸੀ ਵੀ ਐਨੀਵਰਸਰੀ ਆ ਕੱਲ ਸਾਡੀ ਤੇ ਸ਼ਾਪਿੰਗ ਕਰਨ ਚੱਲਦੀ ਆ। ਮੈਂ ਇਹਨੂੰ ਨਾ ਬਹਾਨੇ ਬਹੂਨੇ ਆਂਦੀ ਕੇਕ, ਮੈਂ ਫੋਨ ਤੇ ਆਰਡਰ ਕਰ ਦਿੰਦੇ ਆ। ਮੈਂ ਕੀ ਖਾਣਾ? ਆਂਦੀ ਪਕੌੜੇ। ਆਹ ਵਿਚਾਰੀ ਆਖਣ ਡਈ ਉਹ ਦੋਵੇਂ ਸ਼ਹਿਰ ਚੱਲੇ। ਮੈਂ ਇਹਨੂੰ ਇਦਾਂ ਗੱਲਾਂ ਗੁੱਲਾਂ 'ਚ ਰੱਖ ਕੇ ਤੇ ਰਾਤ ਪਾਤੀ।
ਤੇ ਕੋਈ ਨਹੀਂ, ਨੁਕਸਾਨ ਕਿਹਦਾ? ਤੁਹਾਡਾ ਹੀ ਹੋਣਾ।
ਮਨਾਓ, ਮਨਾਓ, ਮੇਰੀ ਬਰਬਾਦੀ ਕਾ ਜਸ਼ਨ ਮਨਾਓ।
ਉਹ ਤੇ ਬੜਾ ਗਾਣਾ ਜਿਹਾ ਲਵਾ ਕੇ ਦੇ ਗਾਣਾ।
ਜਿਹੜੀ ਸਾਡੀ ਪ੍ਰੀ ਵੈਡਿੰਗ ਦੀ ਸ਼ੂਟਿੰਗ ਹੋਈ ਨਾ, ਪਤਾ ਕੌਣ ਕਿੱਥੇ ਹੋਈ? ਇੱਥੇ ਹੋਈ ਸੀ। ਆਹ ਵਾਲੀ ਨੁੱਕਰ, ਇੱਥੇ ਅਸੀਂ ਲਾਈਟਾਂ ਲਾਈਆਂ, ਇੱਥੇ ਅਸੀਂ ਧੂੰਆਂ ਜਿਹਾ ਛੱਡਿਆ ਸੀ ਤੁਹਾਡੇ ਕੋਠੇ ਤੇ।
ਆਪਣੇ ਸ਼ੌਂਕ ਪੂਰੇ ਕਰ ਲਏ, ਮੇਰੇ ਸ਼ੌਂਕ ਪੂਰੇ, ਮੈਂ ਮੁੰਡੇ ਦੇ ਸ਼ੌਂਕ ਨਹੀਂ ਪੂਰੇ ਕੀਤੇ। ਉਹਦੀ ਫੋਟੋ ਸ਼ੂਟ ਕਿਉਂ ਨਹੀਂ ਕਰਾਇਆ?
ਫੋਟੋ ਸ਼ੂਟ ਕਰਾਉਣਾ ਉਹਦਾ ਕੱਲ ਸੱਦ ਕੇ ਨਾ ਫੋਟੋਆਂ ਵਾਲਾ ਉੱਥੋਂ।
ਵੀਰ ਨਵਾਂ ਫੋਨ ਲਿਆ।
ਨਹੀਂ, ਉਹ ਕੋਲ ਕਰਾਵਾਂਗੇ, ਸੋਨੂ ਲੁਹਾਰਕੇ ਵਾਲੇ ਕੋਲ ਜਾਂ ਰਾਣੇ ਕੰਦੋਵਾਲੀ ਵਾਲੇ ਕੋਲ। ਦੋ ਫੋਟੋਗ੍ਰਾਫਰ ਆਪਣੇ ਘਰ ਦੇ ਆ।
ਕਰਾਉਣਾ ਹੈ ਸੱਚ।
ਨਹੀਂ, ਇੱਥੇ ਮੈਂ ਪ੍ਰੀ ਵੈਡਿੰਗ ਕੀਤੀ ਇੱਥੇ। ਏਦਾਂ ਕੀ ਸੀ, ਲਿਆ ਨੀ ਮੈਂ ਤੈਨੂੰ ਦੱਸਾਂ।
ਯਾਰ ਉਹ
ਮੈਂ ਤੈਨੂੰ ਸਹੀ ਗੱਲ ਦੱਸਦਾ, ਮੇਰੀ ਗੱਲ ਸੁਣ।
ਐਵੇਂ ਜਿੰਦਰ ਨੇ ਐਕਟਿੰਗ ਬੜੀ, ਮੈਨੂੰ ਯਾਰ ਉਹ ਗੱਲ ਸੁਣ, ਮੇਰੀ ਵੀ ਸੁਣ ਲਓ ਨਾ। ਉਹ ਜਿਹੜਾ ਗਾਣਾ ਸੀ ਨਾ, ਮੈਨੂੰ ਲੱਗਾ ਕਿ ਇਹ ਮੇਰੇ ਲਈ, ਮੈਂ ਕਿਤੇ ਐਵੇਂ ਖਾਬ ਜਿਹਾ ਪਾਉਂਦੀ ਰਹੀ, ਇੱਕੋ ਥਾਲੀ ਵਿੱਚ ਖਾਇਆ ਕਰਾਂਗੇ ਰੋਟੀ, ਪਤਾ ਨੀ ਕੀ, ਸੱਤ ਜਨਮਾਂ ਵਾਲੀ ਸਮਝੀ ਨਾ। ਉਹਦੇ ਵਿੱਚ ਇਹ ਜਿਹੜੀ ਗੱਲਾਂ ਕਹੀਆਂ ਸਾਰੀਆਂ ਸੱਚੀਆਂ ਨਿਕਲੀਆਂ ਰੋਟੀ।
ਇੱਧਰ ਵੇਖ, ਗੱਲ ਸੁਣ, ਇੱਥੇ ਨਾ ਅਸੀਂ ਚੁੰਨੀਆਂ ਜਿਹੀਆਂ ਪਾ ਕੇ ਨਾ, ਮੈਂ ਚੁੰਨੀਆਂ ਜਿਹੀਆਂ ਲਿਆਂਦੀਆਂ, ਇੱਥੇ ਐ ਹਿੱਲਣ ਡੀਆਂ ਸੀ ਚੁੰਨੀਆਂ ਜਿਹੀਆਂ, ਸ਼ੋਭਨੇ ਤੇ ਮੈਂ ਫੜੀਆਂ ਤੇ ਮੈਨੂੰ ਨਾ ਉਹ ਭਾਈ ਬੜੇ ਜਾਣੇ ਫੋਟੋਗ੍ਰਾਫਰ ਆ ਗਏ ਤੇ ਸੋਨੂ ਆ, ਡਾਕਟਰ ਮਿੰਡੋ, ਵਾਹਵਾ ਮੁੰਡੇ ਮਾਂਡੇ ਸਾਰੇ ਇਕੱਠੇ ਹੋ ਗਏ ਤੇ ਕੋਈ ਨਾ ਹੈਗਾ ਤੇ ਉਹ ਮੈਨੂੰ ਕੈਮਰਾ ਲਾ ਕੇ ਕਹਿਣ, ਗਾਣਾ ਚਲਾ ਦਿੰਦੇ, ਕਹਿਣ ਭਾਜੀ ਐਕਸ਼ਨ ਕਰੋ। ਹੁਣ ਇੰਨੇ ਜਾਣਿਆਂ ਸਾਹਮਣੇ ਭਾਜੀ ਕੀ ਕਰੇ, ਐ ਮੈਨੂੰ ਹੋਵੇ ਨਾ। ਫੇਰ ਮੈਂ ਨਾ, ਸ਼ੋਭਾ ਆ ਗਿਆ ਮੇਰਾ ਯਾਰ ਤੇ ਵੀਰ, ਇਹ ਦੋਵੇਂ ਰਾਸਾਂ ਹੀ ਚਲ ਗਏ ਕੋਈ ਸਮਾਨ ਲੈਣ। ਇਹ ਆ ਗਏ ਨਾ ਜਦੋਂ, ਫੇਰ ਮੈਨੂੰ ਹੌਸਲਾ ਜਿਹਾ ਆ ਗਿਆ, ਫਿਰ ਮੈਂ ਕੱਢੇ ਚਿੱਬ ਐ ਕਰਕੇ, ਫਿਰ ਮੈਂ ਇੱਥੇ ਬੜੀ ਵਧੀਆ ਐਕਟਿੰਗ ਕੀਤੀ।
ਮੈਂ ਵਿਖਾਈ Gurniwaz ਨੂੰ ਇੱਕ ਦਿਨ।
ਹਾਂ, Gurniwaz ਨੂੰ ਅਜੇ ਕੀ ਪਤਾ, ਵੱਡਾ ਹੋ ਕੇ ਵੇਖੂਗਾ।
ਪਰ ਵੇਖਣ ਡਿਆ ਕਿ ਮੇਰੇ ਪਾਪਾ
ਵੱਡਾ ਹੋਇਆ ਨਾ, ਪਿਓ ਮੇਰਾ ਖੱਚਰਾ ਜਿਹਾ ਈ। ਹਾਸਾ ਪੈ ਗਿਆ।
ਆ ਜਾ, ਰੋਟੀ ਰੋਟੀ ਖਾ ਲਈਏ, ਗਵਾਂਢੀਆਂ ਨੇ ਤੇ ਨਹੀਂ ਦੇਣੀ, ਘਰ ਹੀ ਖਾਣੀ।
ਮੈਂ ਖਾਧੀ ਖਿਚੜੀ ਦੁਪਹਿਰੇ ਤੇ ਉਹਦੇ ਨਾਲ ਮੇਰਾ ਢਿੱਡ ਭਰ ਗਿਆ, ਮੇਰਾ ਮਾਸਾ ਜੀ ਨਹੀਂ ਕਰਦਾ।
ਯਾਰ, ਇਹ ਨਾ ਮੈਨੂੰ ਲੱਗਦਾ, ਪਤਾ ਕੀ ਕਹਿੰਦੇ, ਜਿਹੜੇ ਕੰਮ ਦੀਦੀ ਮੈਂ ਕਹਿੰਨੀ ਨਾ, ਉਸੇ ਕਹੀ ਜਾਂਦੇ, "ਹਾਂਜੀ, ਲਿਆਓ ਕਰ ਦਿਓ।" ਮੈਨੂੰ ਪਤਾ ਏਦਾਂ ਹੀ ਸ਼ਾਮਾਂ ਪਾ ਤੇ ਸ਼ਾਮਾਂ ਮੈਂ ਹੁਣ ਵੀ ਜਾ ਸਕਦੀ ਹਾਂ। ਜਿਨ੍ਹਾਂ ਦੀ
ਕਿੱਡੀ ਸਿਆਣੀ ਕੁੜੀ, ਕਿਤੇ ਖਰਚ ਕਰਾਉਂਦੀ ਕਿਤੇ ਮਾਸਾ ਹੀ। ਏਦਾਂ ਦੀਆਂ ਧੀਆਂ ਰੱਬ ਸਾਰਿਆਂ ਨੂੰ ਦੇਵੇ, ਨੂੰਹਾਂ ਧੀਆਂ ਏਦਾਂ ਦੀ ਹੋਵੇ, ਖਰਚ ਨਾ ਕਰਾਵੇ। ਇਹੋ ਜਿਹੀ ਵੀ ਹੋਇਆ, ਆ ਵੀ ਨਹੀਂ ਕਰਾਉਂਦੀ।
ਮੈਂ ਵੀ ਕਿ ਮਾਰਦੇ ਬੈਠੀ ਆ, ਐਡੀ ਮੈਂ ਵੀ ਪੱਧਰੀ ਨਹੀਂ ਹੈਗੀ।
ਇਹਦੇ ਵਰਗੀ ਨੇ ਆਨਲਾਈਨ ਆਰਡਰ ਕੀਤਾ ਹੋਵੇ ਤੇ ਸਵੇਰੇ ਗੇਟ ਤੇ ਆਣ ਕੇ ਟਾਈਮ ਨਾਲ ਖੜ੍ਹਾ ਹੋਵੇ। ਇੰਡੀਆ ਕਾ ਲਾਸਟ ਮਿੰਟ ਹੈ, ਬਲਿੰਕਿਟ।
ਤੁਹਾਨੂੰ ਕੀ ਲੱਗਦਾ ਕਿ ਮੈਂ ਪੱਧਰੀ? ਮੈਂ ਪਤਾ ਕੀ ਕੀਤਾ ਕਮਲ, ਤੈਨੂੰ ਹਾਸਾ ਤੇ ਪਾ ਦਾਂ।
ਪਾ ਦੇ ਅੱਜ ਫਿਰ।
ਮੈਨੂੰ ਜਦੋਂ ਆਂਹਦੇ ਆ ਕੇ ਤੈਨੂੰ ਤਨਖਾਹ 'ਚ ਕੋਈ ਪੈਣ ਦੇਣਾ। ਮੈਂ ਵੀ ਹਾਂ, 33,000 ਦੇ ਟੌਪ, ਮੈਂ ਤੇਰੇ ਕੋਲ ਨਾ ਮੰਗਦੀ, ਨਾ ਕੋਈ ਖਰਚਾ ਕਰਦੀ। ਇਹ ਜੇ ਸੋਚਾਂ 'ਚ ਪੈ ਗਏ, ਇਹ ਸਾਰੀ ਤਨਖਾਹ ਤਾਂ ਉੱਧਰ ਚੱਲ ਜਾਣੀ, ਮਗਰ ਕੀ ਬਚਣਾ? ਏਦਾਂ ਹੀ ਕਰਨਾ।
ਚਲੋ ਸੁੱਖੀ ਸਾਂਦੀ ਏਦਾਂ ਹੀ ਹੱਸਦੇ ਖੇਡਦੇ, ਖਰਚਿਆਂ ਦੀ ਨੀ ਕੋਈ ਗੱਲ, ਜੱਟ ਨਹੀਂ ਡਰਦਾ, ਕਰਜ਼ੇ ਥੱਲੇ ਭਾਵੇਂ ਆ ਜੇ।
ਨਹੀਂ, ਤੂੰ ਕੱਲ ਹੱਸੀ ਭੈਣ।
ਨਹੀਂ, ਮੈਂ ਇੱਥੇ ਫੋਨ ਦੀ ਲਾਈਟ ਤਾਂ ਜਗਾਈ, ਵੀਡੀਓ ਬਣਾਉਣ ਡਿਆ। ਉਹ ਮੈਂ ਨਾ ਵਲੌਗ 'ਚ ਬੰਦ ਕਰਤਾ। ਕਹਿੰਦੀ, "ਵੀਰ ਜੀ, ਲਾਈਟ ਜਗਾਇਓ, ਆਹ ਸੀਨ ਜੀ ਸਹੀ ਵੱਜਣ ਡਈ।"
ਯਾਰ, ਮੈਨੂੰ ਲੱਗਾ ਮੇਰੀ ਜਗਾਈ।
ਤੇਰੇ ਹੱਥ ਨਹੀਂ ਜਗਾਈ ਮੈਂ।
ਪਤਾ ਕੀ ਗੱਲ ਹੋਈ? ਮੈਂ ਸੂਟ ਬਣਾਇਆ ਸੀ ਮੈਰਿਜ ਸੀ ਪਾਉਣ ਲਈ, ਤੇ ਉਹ ਮੈਂ ਸੂਟ ਸਟਿਚ ਕਰਵਾਇਆ, ਪਰ ਮੈਨੂੰ ਨਾ ਲੱਗਾ ਕਿ ਸੂਟ ਸੋਹਣਾ ਹੈ ਤੇ ਫਿਰ ਮੇਰੇ ਕਿਤੇ ਹੋਰ ਪ੍ਰੋਗਰਾਮ ਤੇ ਪੈ ਜਾਊਗਾ। ਫਿਰ ਮੈਂ ਇੱਕੋ ਦਿਨ ਚ ਕਿਹਾ
ਇਹਦਾ ਮਤਲਬ ਤੂੰ ਵੀ ਮੰਨਦੀ ਵੀ ਇਹ ਦਿਨ ਕੋਈ ਖਾਸ ਨਹੀਂ ਸੀ। ਉਹ ਸੂਟ ਤੂੰ ਹੋਰ ਕਿਤੇ ਪਾਉਣਾ। ਦੱਸ, ਤੈਨੂੰ ਬੰਦਾ ਪੁੱਛੇ, ਐਡਾ ਵੱਡਾ ਦਿਨ, ਸਾਡਾ ਵਿਆਹ ਆ, ਉਦੋਂ ਤੂੰ ਮੇਨ ਸੂਟ ਲਾਹ ਕੇ ਆਹ ਸੂਟ ਪਾਉਣਾ, ਦੱਸ ਹੈ ਕੋਈ ਗੱਲ ਕਰਨ ਦੀ? ਮੈਂ ਸੂਟ ਬਣਾਇਆ ਸੀ
ਕਿਤੇ ਮੈਨੂੰ ਮੇਰੀ ਤਾਜ ਮਹਿਲ ਵਿਖਾਉਣ ਲੈ ਕੇ ਚੱਲੇ, ਖਵਾਉਣੀਆਂ ਤੇ ਘਰੇ ਰੋਟੀਆਂ ਹੀ ਮੈਂ ਫੜਾਉਣੀਆਂ, "ਦੀਦੀ ਖਾ ਲਓ, ਦੀਦੀ ਖਾ ਲਓ, ਕਮਲ ਤੁਸੀਂ ਖਾ ਲਓ, ਜਿੱਦਾਂ ਜੀ ਤੁਸੀਂ ਖਾ ਲਓ," ਜਾਂ ਲੈ ਕੇ ਜਾ ਬਾਹਰ, ਮੈਂ ਆਰਡਰ ਮਾਰਾਂ ਤੇ ਮੈਂ ਨਵਾਂ ਸੂਟ ਪਾ ਕੇ ਜਾਵਾਂ।
ਚਲੋ ਜੀ, ਰਾਤ ਪੈ ਗਈ ਤੇ ਹੁਣ ਆਪਾਂ ਸੂਟ ਦੀ ਸਮਾਪਤੀ ਕਰਤੀ ਤੇ ਅਸੀਂ ਚੱਲੇ ਘਰ ਨੂੰ। ਆ ਜਾ ਭੈਣ, ਆ ਜਾ, ਆ ਜਾ ਫਿਰ। ਤੇਰੀ ਇੱਕ ਗੱਲ ਬੜੀ ਚੇਤੇ ਆਉਂਦੀ, ਭਲਾ ਕਿਹੜੀ? ਤੂੰ ਕਿਹਾ ਜਦੋਂ ਘਰ ਵਾਲੀ ਨਾਲ ਕਿਤੇ ਜਾਣਗੇ ਨਾ, ਮੂੰਹ ਸਾੜ ਨਾਲ ਭਰੇ ਹੁੰਦੇ, ਸੜੇ ਮੱਥੇ ਹੁੰਦੇ ਬੰਦਿਆਂ ਦੇ, ਤੇ ਜਦੋਂ ਯਾਰਾਂ ਬੇਲੀਆਂ ਨਾਲ ਜਾਣਗੇ, ਇਹਨਾਂ ਦਾ ਹਾਸਾ ਹੀ ਨਹੀਂ ਰੁਕਦਾ।
ਮੰਨਦੇ ਨਾ ਗੱਲ।
ਮੈਂ ਵੀ ਸਹੀ ਗੱਲ, ਮੈਨੂੰ ਅੰਦਰੋਂ ਖੁਸ਼ੀ ਹੋਈ। ਬਾਏ ਬਾਏ ਚਾਚਾ, ਮੈਂ ਚੱਲਿਆ ਘੁੰਮਣ ਫਿਰਨ ਆਪਣੇ ਯਾਰਾਂ ਨਾਲ। Bye bye. ਅਸੀਂ ਤੇ ਇੱਥੇ ਉੱਦਾਂ ਆਏ ਹਾਂ ਆਪਣਾ ਬਰਗਰ ਖਾਣ ਤੇ ਆਹ ਲਾਈਟਾਂ ਲੂਟਾਂ ਬੜੀਆਂ ਲੱਗੀਆਂ, ਮੇਲਾ ਲੱਗਾ ਅੰਮ੍ਰਿਤਸਰ, ਬਹੁਤ ਰੌਣਕ ਮੇਲਾ ਵੇਖਣਾ। ਉਹ ਤੇਜ਼ ਪੰਘੂੜੇ ਝੂਟ ਆਈਏ। ਅੰਮ੍ਰਿਤਸਰ ਦੀ ਇੰਨੀ ਠੰਡ ਦੇ ਵਿੱਚ ਗਰਮ ਗਰਮ ਬਰਗਰ, ਨਜ਼ਾਰਾ। ਇਹ ਭਰਾ ਨੇ ਖਵਾਉਣ ਡਿਆ ਮੁਲਾਜ਼ਮ। ਇਹ ਵੀਰ ਜੀ ਨੇ ਨਾਕਾ ਲਾਇਆ ਤੇ ਉੱਥੇ ਬਰਗਰ ਵਾਲਾ ਘੇਰਿਆ ਤੇ ਬਰਗਰ ਸਾਨੂੰ ਖਵਾ ਰਿਹਾ ਹੁਣ ਫ੍ਰੀ।
ਏਦਾਂ ਹੀ ਆ।
ਕਾਹਦੀ ਹੱਥ ਕਰਾਉਣ ਡਿਆ ਵਦਨ?
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਨੇ ਵੀ ਫੋਟੋਆਂ ਵੇ ਪਾਈਆਂ ਕਿਤੇ।
ਮੈਂ ਤੇ ਵੇਖਿਆ ਨਹੀਂ।
ਚਿੱਟਾ ਕੀਤਾ ਆਪਣੇ ਆਪ ਨੂੰ।
ਵਦਨ ਚਿੱਟਾ ਹੀ ਹੈ ਕਿ ਦੱਸ?
ਏਦਾਂ ਵਿਚਾਰੀਆਂ ਮੇਰੇ ਵਰਗੀਆਂ ਮਗਰ ਲੱਗ ਜਾਂਦੀਆਂ, ਮੈਂ ਵੀ ਤੇਰੇ ਭਰਾ ਦੇ ਲੱਗੀ ਆ।
ਨਹੀਂ, ਸਾਡਾ ਭਰਾ ਐਡਾ ਸੋਹਣਾ ਵਾ।
ਨਹੀਂ, ਭਰਾ ਸੋਹਣਾ, ਭਾਬੀ ਨਹੀਂ ਸੋਹਣੀ?
ਨਹੀਂ, ਮੈਂ ਦੋਵੇਂ ਸੋਹਣੇ ਆ।
ਨਹੀਂ, ਤੂੰ ਭਰਾ ਵਾਲਾ
ਨਾ, ਤੁਸੀਂ ਪਹਿਲਾਂ ਕਿਹਾ ਵੀ ਮੈਂ ਏਦਾਂ ਵੇ।
ਯਾਰ, ਜਿੱਦਾਂ ਨੇ ਮੇਰੀ ਸਿਫਤ ਕੀਤੀ, ਮੇਰੇ ਦਿਲ ਨੂੰ ਬੜੀ ਖਿੱਚ ਜਿਹੀ ਪਈ।
ਉਹ ਜ਼ਬਾਨ ਨਹੀਂ ਵੇਖੀ, ਮੂੰਹ ਹੀ ਵੇਖਿਆ ਨਾ।
ਮਨਦੀਪ, ਹੌਲੀ, ਮੁੰਡਾ ਨਾ ਉੱਠ ਪਏ। ਤੇ ਕੀ ਮੈਂ ਜਾ ਪੈਸੇ ਕੱਢ ਕੇ ਦੇ ਉਹਨੂੰ।
ਚੰਗਾ ਮੇਰਾ ਘਰ। ਅਜੇ ਲੋੜ ਆ।
ਤੇ ਵਦਨ ਨੂੰ ਨਾ ਹੁਣ ਵਦਨ ਲਿਆ ਲੋਹੜੀ ਦਾ ਸਮਾਨ, ਕਰਾਈਆ ਗੁੱਡੀਆਂ ਗੱਡੀਆਂ ਉਡਾਈ। ਵਦਨ ਬੜਾ ਸ਼ੌਕੀਨ, ਮੈਂ ਵੀ ਬੜਾ ਸ਼ੌਕੀਨ ਸੀ, ਦੋਵੇਂ ਭਰਾ ਬੜੇ ਸ਼ੌਕੀਨ ਸੀ। ਉਹਦੇ ਦੋਵੇਂ ਨਾ ਵਿੰਦਰ ਤੇ ਉਹ ਨਹੀਂ ਇੰਨੇ ਸ਼ੌਕੀਨ ਹੈਗੇ।
ਨਹੀਂ ਹੈਗੇ ਆਪਣੇ, ਅਸੀਂ ਦੋਵੇਂ ਹੈਗੇ।
ਅਸੀਂ ਦੋਵੇਂ ਬੜੇ ਇਹੋ ਹੀ ਕੰਮ ਕਰਦੇ।
ਤੇਰੀ ਵਹੁਟੀ ਦੀ ਜਾਨ ਰੋਇਆ ਕਰਾਂ ਜਦੋਂ ਮੈਂ ਰੋਂਦੀ ਆ।
ਵਦਨ, ਤੇਰੀਆਂ ਵੀ ਗੁੱਡੀਆਂ ਬੰਦ ਕਰਾ ਦੇਣੀਆਂ ਇਹਨੇ, ਮੇਰੀਆਂ ਕਰਾਤੀਆਂ।
ਇੱਕ ਪਹਿਲੇ ਸਾਲ ਮੈਂ ਆਈ, ਮੀਂਹ ਪਵਾਤਾ, ਦੂਜੇ ਸਾਲ ਆਈ, ਹਨੇਰੀ ਲਿਆ ਦਿੱਤੀ, ਤੀਜੇ ਸਾਲ ਆਈ ਤੇ ਬੱਦਲ ਬੁੱਦਲ ਜਿਹਾ ਹੋ ਗਿਆ, ਚੌਥੇ ਸਾਲ ਆਈ ਤੇ ਭੱਠਾ ਭੱਠਾ। ਐਤਕੀਂ ਵੇਖੋ ਕੀ ਹੁੰਦਾ।
ਐਤਕੀਂ Gurniwaz ਆਇਆ ਕਰਮਾਂ ਵਾਲਾ, ਵੇਖੀਂ।
ਬਚਾ ਹੀ ਹੋਣਾ ਐਰਕਾ।
ਹਾਂ, ਮੈਂ ਤੇ ਵਦਨ ਨੇ ਐਤਕੀਂ 2 ਦਿਨ ਨਹੀਂ ਕੋਠੇ ਤੋਂ ਉਤਰਨਾ ਥੱਲੇ।
ਨਾ, ਇਹ ਵਿਆਹ ਵੇਲੇ
ਐਰਕਾ ਆਇਆ ਵੀ ਸ਼ਨੀ ਐਤਵਾਰ ਦਾ ਵਾ।
ਉਹ ਤੇਰਾ ਭਲਾ ਜੇ, ਤੇ ਕੰਮ ਬੜਾ ਸੁਥਰਾ ਹੈ।
ਮੈਂ ਜਦੋਂ ਨੇ ਫੋਨ ਤੇ ਕਿਹਾ ਨਾ, ਅਸੀਂ ਨਾ ਗੁੱਡੀਆਂ ਉਡਾਉਂਦੇ ਤੇ ਅਸੀਂ ਨਾ ਚਾਹ ਬਣਾ ਕੇ ਇੰਨੇ ਕੰਮ ਕਰ ਲਿਆ ਕਰੋ। ਮੈਂ ਆਈ ਤੇ ਚਾਹ ਵੀ ਨਹੀਂ ਬਣੀ ਤੇ ਗੁੱਡੀਆਂ ਨੀ ਉੱਡੀ।
ਅਸੀਂ ਬੜੇ ਜਣੇ ਹੁੰਦੇ ਆ ਤੇ ਇਹਨੇ ਤੇ ਆਣ ਕੇ ਕੰਮ ਖਰਾਬ ਕਰਤਾ। ਚਲੋ ਕੋਈ
ਹੁਣ ਤੇ ਚਾਹ ਮੰਮੀ ਨੇ ਤੇ ਬਣਾ ਕੇ ਨਹੀਂ ਦਿਆ ਕਰਨੀ, ਅੱਗੇ ਪੀਰ ਬਣਾ ਦਿੰਦੀ।
ਆਹੋ, ਆਪ ਬਣਾ ਲਾਂਗੇ, ਉੱਥੇ ਕੋਠੇ ਤੇ ਲਾ ਲਾਂਗੇ ਭੱਠੀ ਵਦਨ ਆਪਾਂ।
ਵੇਖੀ ਵੇਖੀ, ਫੇਰ ਤੇ ਪਾਣੀ ਜਾਣੀ ਜਿੱਦਾਂ ਦੀ ਚਾਹ ਪੀ ਕੇ ਵੇਖੋ, ਇਹ ਤਸਲਾ ਵੀ ਨਹੀਂ ਧੋਂਦੇ ਹੁੰਦੇ।
ਨਹੀਂ, ਕੋਈ ਨਹੀਂ।
ਇਹ ਤਸਲਾ ਨਹੀਂ ਧੋਂਦੇ, ਦੱਸ ਤੁਸੀਂ ਪਹਿਲਾਂ ਧੋ ਕੇ ਰੱਖਿਆ ਹੋਊਗਾ ਤੇ ਫੇਰ ਹੀ ਮੈਂ ਬਣਾਉਂਗਾ, ਜੇ ਪਹਿਲੋਂ ਗੰਦਾ ਹੋਊਗਾ।
ਚਾਹ ਬਣਾਉਂਦੇ ਨੇ, ਜਿਹੜਾ ਗੰਦਾ ਪਿਆ ਹੁੰਦਾ ਉਹਦੇ ਵਿੱਚ ਪਾਣੀ ਪਾਦਾ ਵੀ ਮੈਨੂੰ ਕਹੂਗੀ ਨਾ ਮੈਂ ਉੱਥੇ।
ਇਹੋ ਤੇ ਸਕੀਮਾਂ ਹੁੰਦੀਆਂ, ਇਹੋ ਤੇ ਨਾ ਕੰਮ ਕਰਨ ਦੀ ਸਕੀਮਾਂ
ਚਾਹ ਪੀਤੀ, ਕਦੀ ਨੀ ਚਾਹ ਪੀ ਕੇ ਵੇਖੀ।
ਚਲੋ ਗੁੱਡ ਨਾਈਟ, ਫਿਰ ਮਿਲਦੇ ਸਵੇਰੇ ਹੈ।